ਲੋ ਅੱਜ ਹੋਣ ਜਾ ਰਿਹਾ ਪੰਜਾਬ ਦੇ ਵਿੱਚ ਵੱਡਾ ਕੰਮ। ਕਿਸਾਨਾਂ ਦੇ ਵੱਲੋਂ ਬੀਤੇ ਕੱਲ ਹੀ ਛੇ ਘੰਟਿਆਂ ਦੀ ਮੀਟਿੰਗ ਤੋਂ ਬਾਅਦ ਲਿਆ ਸੀ ਇਹ ਵੱਡਾ ਫੈਸਲਾ ਤੇ ਅੱਜ ਵੱਡਾ ਕੰਮ ਕਰਨ ਜਾ ਰਹੇ ਨੇ ਕਿਸਾਨ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਤਲਖੀ ਵੀ ਦੇਖਣ ਨੂੰ ਮਿਲੀ ਕਿਸਾਨਾਂ ਦੀ, ਪ੍ਰਸ਼ਾਸਨ ਦੇ ਨਾਲ ਝੜਪ ਵੀ ਦੇਖਣ ਨੂੰ ਮਿਲੀ ਕਿਸਾਨਾਂ ਦੀ। ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਗ੍ਰਿਫਤਾਰ ਹੋਏ ਕਿਸਾਨ ਰਿਹਾ ਵੀ ਹੋਏ। ਤਾਂ ਬੀਤੇ ਕੱਲ ਛੇ ਘੰਟਿਆਂ ਦੀ ਮੀਟਿੰਗ ਹੋਈ ਕਿਸਾਨਾਂ ਦੀ। ਇਸ ਮੀਟਿੰਗ ਦੇ ਵਿੱਚ ਸਾਰਾ ਕੁਝ ਘੋਖਣ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ। ਅੱਜ ਜੋ ਕਿਸਾਨ ਕਰਨ ਜਾ ਰਹੇ ਨੇ, ਇਹ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅੱਜ ਸੂਬਾ ਕਮੇਟੀ ਦੀ ਮੀਟਿੰਗ ਜਿਹੜੀ ਆ ਗੁਰਦੁਆਰਾ ਬਾਬਾ ਜੱਸ ਜੀ ਪਿੰਡ ਬੰਡਾਲਾ ਵਿਖੇ ਲਗਭਗ ਛੇ ਘੰਟੇ ਲਗਾਤਾਰ ਚੱਲੀ ਆ, ਜਿਹਦੇ ਵਿੱਚ ਸਾਰੇ ਮੁੱਦਿਆਂ ਦੇ ਉੱਤੇ ਬੜੀ ਖੁੱਲ੍ਹ ਕੇ ਵਿਚਾਰ ਹੋਈ ਆ, ਜਿਹਦੇ ਵਿੱਚ ਛਮਾਹੀ ਫੰਡ, ਜ਼ੋਨਾਂ ਦੇ ਫੰਡ ਤੇ ਪਿੰਡਾਂ ਦੇ ਪੁਰਾਣੇ ਨਵੇਂ ਫੰਡਾਂ ਦਾ ਜਿਹੜਾ ਲੇਖਾ ਜੋਖਾ ਉਹ ਅੱਜ ਜਥੇਬੰਦੀ ਵੱਲੋਂ ਕੀਤਾ ਗਿਆ। ਆਉਣ ਵਾਲੇ ਐਕਸ਼ਨਾਂ ਸੰਬੰਧੀ ਜਿਹੜਾ ਉਹ ਇੱਥੇ ਫੈਸਲਾ ਲਿਆ ਗਿਆ ਕਿ ਤੇਈ ਜੂਨ ਨੂੰ ਸਾਡੀ ਜਿਹੜੀ ਆ ਸੂਬਾ ਕਮੇਟੀ ਦੀ ਬੋਰਡ ਮੀਟਿੰਗ ਜਿਹੜੀ ਆ ਉਹ ਸਾਡੇ ਚੱਬਾ ਮੁੱਖ ਦਫ਼ਤਰ ਵਿਖੇ ਹੋਊਗੀ ਤੇ ਚੌਦਾਂ ਜੁਲਾਈ ਨੂੰ ਦਿਨ ਸੋਮਵਾਰ ਨੂੰ ਐਸਸੀ ਤੇ ਚੀਫ ਦੇ ਜਿਹੜੇ ਦਫ਼ਤਰ ਨੇ, ਬਿਜਲੀ ਨਾਲ ਸੰਬੰਧਿਤ ਜਿੰਨੀਆਂ ਵੀ ਮੁਸ਼ਕਲਾਂ ਨੇ ਉਹਨਾਂ ਦਾ ਇੱਕ ਮੰਗ ਪੱਤਰ ਜਿਹੜਾ ਉਹ ਸਮੇਂ ਤੋਂ ਪਹਿਲਾਂ ਸੌਂਪ ਕੇ ਇਹ ਪੰਜਾਬ ਭਰ ਦੇ ਵਿੱਚ ਜਿਹੜਾ ਸੂਬਾ ਪੱਧਰੀ ਜਿਹੜਾ ਇੱਕ ਦਿਨ ਦਾ ਜਿਹੜਾ ਧਰਨਾ ਜਿਹੜਾ ਉਹ ਉਲੀਕਿਆ ਜਾਵੇਗਾ। ਔਰ ਉਹਦੇ ਵਿੱਚ ਸਮੂਹ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਜੋ ਪੰਜਾਬ ਦੇ ਵਿੱਚ ਇਸ ਸਮੇਂ ਹਾਲਾਤ ਹੋਣ ਬਣ ਰਹੇ ਨੇ, ਜਿਸ ਤਰ੍ਹਾਂ ਦੀ ਡਿਕਟੇਟਰਸ਼ਿਪ ਜਿਹੜੀ ਆ ਉਹ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਆ ਸਰਕਾਰ ਵੱਲੋਂ ਕੀਤੀ ਜਾ ਰਹੀ ਆ, ਤਾਨਾਸ਼ਾਹੀ ਫਰਮਾਨ ਜਾਰੀ ਕਰਕੇ ਆਮ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਦੱਬਿਆ ਜਾ ਰਿਹਾ ਤੇ ਜਿਸ ਤਰ੍ਹਾਂ ਚਿੱਪ ਵਾਲੇ ਮੀਟਰਾਂ ਦੀ ਮੁਹਿੰਮ ਜਿਹੜੀ ਆ ਕੱਲ ਪੰਜਾਬ ਸਰਕਾਰ ਦੇ ਮੰਤਰੀ ਵੀ ਜਿਹੜੇ ਨੇ ਖੱਟੜ ਸਾਹਿਬ ਦੇ ਨਾਲ ਉੱਥੇ ਮੀਟਿੰਗ 'ਚ ਜਦੋਂ ਸ਼ਾਮਲ ਨੇ ਤੇ ਉਹਦੇ ਵਾਸਤੇ ਵੱਡੀ ਮੁਹਿੰਮ ਦਾ ਉੱਥੇ ਦਾਅਵਾ ਕਰਕੇ ਆਏ ਨੇ। ਜਥੇਬੰਦੀ ਵੱਲੋਂ ਸਾਫ਼ ਕਰਦੇ ਆ ਕਿ ਚਿੱਪ ਵਾਲੇ ਮੀਟਰਾਂ ਦੀ ਮੁਹਿੰਮ ਨੂੰ ਜਿਹੜਾ ਵੱਡੇ ਪੱਧਰ ਤੇ ਰੋਕਿਆ ਜਾਊਗਾ ਔਰ ਇਹ ਜਿਹੜੀ ਪ੍ਰਾਈਵੇਟਾਈਜੇਸ਼ਨ ਦੀ ਗੱਲ ਕਰਦੀ ਹੈ ਸਰਕਾਰ, ਇਹਨੂੰ ਕਿਸੇ ਵੀ ਹੀਲੇ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਜਿਸ ਦੇ ਸਬੰਧ ਵਿੱਚ ਸਾਡਾ ਚੌਦਾਂ ਜੁਲਾਈ ਚੀਫ ਦੇ ਮੁੱਖ ਦਫ਼ਤਰਾਂ ਤੇ ਤੇ ਐਸਸੀ ਦਫ਼ਤਰ ਜਿਹੜੇ ਨੇ ਉੱਥੇ ਇੱਕ ਦਿਨ ਦਾ ਧਰਨਾ ਜਾਰੀ ਰਹੂਗਾ। ਪੰਜਾਬ ਪੱਧਰੀ ਇਹ ਸਾਡਾ ਸੂਬਾ ਪੱਧਰੀ ਧਰਨਾ ਹੋਊਗਾ। ਧੰਨਵਾਦ ਜੀ।
ਤਾਂ ਤੁਸੀਂ ਸੁਣਿਆ, ਸੂਬੇ ਭਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਡੇ ਇਕੱਠ ਹੋਣਗੇ, ਦਫ਼ਤਰਾਂ ਦੇ ਘਿਰਾਓ ਕੀਤੇ ਜਾਣਗੇ, ਪ੍ਰਸ਼ਾਸਨ ਨੂੰ ਜਵਾਬ ਦਿੱਤਾ ਜਾਵੇਗਾ, ਸਰਕਾਰ ਨੂੰ ਚੁਣੌਤੀ ਦਿੱਤੀ ਆ। ਕਿਸਾਨ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਸਾਡੇ ਨਾਲ ਧੱਕਾ ਕਰ ਰਹੇ, ਧੱਕਾ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਕਦੇ ਤਾਂ ਸਾਡੇ ਖੇਤਾਂ ਦੇ ਵਿੱਚ ਸੀਵਰੇਜ ਦੀਆਂ ਪਾਈਪਾਂ ਕੱਢ ਦਿੰਦੇ ਨੇ, ਸੀਵਰੇਜ ਦੀਆਂ ਪਾਈਪਾਂ ਪਾਉਣ ਨੂੰ ਲੈ ਕੇ ਧੱਕੇ ਦੇ ਨਾਲ ਮਸ਼ੀਨਾਂ ਲੈ ਕੇ ਆ ਜਾਂਦੇ ਨੇ, ਤੇ ਕਦੇ ਸਾਡੀਆਂ ਜ਼ਮੀਨਾਂ ਧੱਕੇ ਦੇ ਨਾਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤਾਂ ਅਸੀਂ ਅਜਿਹਾ ਕੁਝ ਨਹੀਂ ਹੋਣ ਦੇਵਾਂਗੇ ਦੇਸ਼ ਦੇ ਅੰਨਦਾਤਾ ਦੇ ਨਾਲ। ਤੇ ਦੂਜੇ ਪਾਸੇ ਜੋ ਹੁਣ ਪੰਜਾਬ ਦੇ ਵਿੱਚ, ਪੰਜਾਬ ਦੇ ਨਾਲ ਹੋਰ ਕਈ ਸੂਬਿਆਂ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਨੇ। ਬੀਤੇ ਦਿਨੀ ਕੇਂਦਰੀ ਬਿਜਲੀ ਮੰਤਰੀ ਦੀ ਮੁੱਖ ਮੰਤਰੀਆਂ ਦੇ ਨਾਲ ਮੁਲਾਕਾਤ, ਮੀਟਿੰਗ ਹੁੰਦੀ ਆ। ਮੀਟਿੰਗ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਜਾਂਦਾ ਕਿ ਚਿੱਪ ਵਾਲੇ ਮੀਟਰਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਆ। ਤਾਂ ਇਸ ਚਿੱਪ ਵਾਲੇ ਮੀਟਰਾਂ ਦਾ ਕਹਿੰਦੇ ਲੋਕਾਂ ਨੂੰ ਨੁਕਸਾਨ ਹੋਵੇਗਾ। ਜਿਸ ਤਰੀਕੇ ਦੇ ਨਾਲ ਤੁਸੀਂ ਮੋਬਾਈਲ ਦੇ ਵਿੱਚ ਰਿਚਾਰਜ ਕਰਵਾਉਂਦੇ ਆ, ਰਿਚਾਰਜ ਖਤਮ ਹੋਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਤੁਹਾਨੂੰ ਸੁਣਾਈ ਦਿੰਦਾ ਕਿ ਤੁਹਾਡੇ ਫੋਨ ਦੇ ਵਿੱਚ ਦੋ ਦਿਨਾਂ ਬਾਅਦ ਰਿਚਾਰਜ ਖਤਮ ਹੋ ਜਾਵੇਗਾ। ਰਿਚਾਰਜ ਖਤਮ ਹੁੰਦੇ ਤੁਹਾਡੀ ਕਾਲ ਨਹੀਂ ਲੱਗਦੀ, ਮੈਸੇਜ, ਇੰਟਰਨੈਟ ਨਹੀਂ ਚੱਲਦਾ ਤੁਹਾਡਾ। ਤਾਂ ਉਸੇ ਤਰੀਕੇ ਦੇ ਨਾਲ ਤੁਹਾਡੀ ਬਿਜਲੀ ਗੁੱਲ ਹੋ ਜਾਇਆ ਕਰੇਗੀ, ਤੁਹਾਡੀ ਲਾਈਟ ਬੰਦ ਹੋ ਜਾਇਆ ਕਰੇਗੀ ਜਦੋਂ ਰਿਚਾਰਜ ਖਤਮ ਹੋ ਗਿਆ। ਤਾਂ ਇਸ ਦਾ ਵੀ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਕੀ ਹੁਣ ਕਿਸਾਨਾਂ ਦੇ ਵਿਰੋਧ ਅੱਗੇ ਸਰਕਾਰ ਝੁਕੇਗੀ? ਆਉਣ ਵਾਲਾ ਸਮਾਂ ਦੱਸੇਗਾ।